ਇਸ ਵਾਰ ਸਰ ਸਭ ਤੋਂ ਪਹਿਲੀ ਯਾਤਰਾ ਜਿਹੜੀ ਸਾਡੀ ਜੂਨ ਦੇ ਵਿੱਚ ਜਾ ਰਹੀ ਹੈ, 20 ਜੂਨ ਨੂੰ ਜਾ ਰਹੀ ਹੈ ਸਾਲਾਸਰ ਬਾਲਾ ਜੀ, ਖਾਟੂ ਸ਼ਾਮ ਔਰ ਇੱਛਾ ਪੂਰਨ ਬਾਲਾ ਜੀ।
ਸਭ ਤੋਂ ਪਹਿਲਾਂ ਗੱਲ ਕੀਤੀ ਕਿ ਜਿਹੜੇ ਇੱਛਾ ਪੂਰਤੀ ਬਾਲਾ ਜੀ ਤੇ ਸਾਲਾਸਰ ਧਾਮ ਜਿਹੜੀ ਕਿ ਯਾਤਰਾ ਜਾਊਗੀ 20 ਜੂਨ ਨੂੰ, ਤੇ ਉਸ ਦੀ ਵਿਵਸਥਾ ਕਿਸ ਤਰੀਕੇ ਨਾਲ ਰਹੇਗੀ, ਕੀ ਕੀ ਜਿਹੜੀ ਸਹੂਲੀਅਤ ਹੈ ਜਿਹੜੀ ਯਾਤਰਾ ਨਿਵਾਸੀਆਂ ਨੂੰ ਮਿਲੂਗੀ?
ਉਸ ਦੀ ਵਿਵਸਥਾ ਦੇਖੋ, ਹਰ ਮਹੀਨੇ ਜਿਹੜੇ ਯਾਤਰੀ ਜਾਂਦੇ ਉਹਨਾਂ ਨੂੰ ਪਤਾ ਡੀਲਕਸ ਬੱਸਿਸ ਰਹਿੰਦੀਆਂ, 2x2 buses ਹੁੰਦੀਆਂ ਵੋਲਵੋ। ਉਸ ਤੋਂ ਬਾਅਦ ਉੱਥੇ ਦੀ ਸਟੇ ਆ ਜਿਹੜੀ ਉਹ ਫੈਮਿਲੀ ਵਾਈਜ਼ ਰਹਿੰਦੇ ਆ ਰੂਮ ਸਾਰੇ ਬੜੇ ਅੱਛੇ ਰੂਮਸ ਹੁੰਦੇ ਆ, ਲਗਜ਼ਰੀ ਰੂਮ ਹੁੰਦੇ ਸਾਲਾਸਰ ਬਾਲਾ ਜੀ। ਉਹ ਪਰ ਫੈਮਿਲੀ ਅਸੀਂ ਸਿੰਗਲ ਸੀਟਸ ਵੈਸੇ ਅਵੋਇਡ ਕਰਦੇ ਆ ਕਿ ਕੋਈ ਅਨਨੋਨ ਬੰਦਿਆਂ ਨੂੰ ਲੈ ਕੇ ਨਹੀਂ ਜਾਂਦੇ, ਸਾਰੇ ਫੈਮਿਲੀ ਵਾਲਾ ਮਾਹੌਲ ਹੁੰਦਾ ਬੱਸ ਦਾ, ਉਹ ਫੈਮਿਲੀ ਵਾਈਜ਼ ਹੀ ਰੂਮਸ ਰਹਿੰਦੇ ਆ। ਅੱਛਾ ਖਾਣ ਪੀਣ ਦਾ ਅਰੇਂਜਮੈਂਟ ਹੁੰਦਾ, ਸਾਰਾ ਸਾਡੇ ਵੱਲੋਂ ਹੀ ਹੁੰਦਾ ਅਰੇਂਜਮੈਂਟ।
ਜਿਹੜੀ ਸਾਡੇ ਵੱਲੋਂ ਫੂਡ ਦੀ ਫੈਸਿਲਿਟੀ ਹੁੰਦੀ ਹੈ, ਉਹ ਸਾਡੀ ਆਲਮੋਸਟ ਸਾਡੀ ਆਪਣਾ ਵਧੀਆ ਰੈਸਟੋਰੈਂਟਸ ਦੇ ਵਿੱਚ ਜਾਂ ਜਿੱਥੇ ਅਸੀਂ ਰੁਕਦੇ ਹਾਂ ਉੱਥੇ ਸਾਰੀ ਪ੍ਰੋਵਾਈਡ ਕੀਤੀ ਜਾਂਦੀ ਹੈ। ਸਾਰੇ ਵਧੀਆ ਵਾਸ਼ਰੂਮਸ, ਜਿੱਥੇ ਕਿਸੇ ਨੂੰ ਆਉਣ ਜਾਣ ਦੀ ਕਿਸੇ ਨੂੰ ਦਿੱਕਤ ਨਾ ਹੋਵੇ, ਕਿਉਂਕਿ ਲੇਡੀਜ਼ ਤੁਹਾਨੂੰ ਪਤਾ ਸਾਡੇ ਨਾਲ ਲੇਡੀਜ਼ ਸਵਾਰੀ ਫੈਮਿਲੀ ਜ਼ਿਆਦਾ ਹੁੰਦੀ ਹੈ, ਉੱਠਣ ਬੈਠਣ ਦੀ ਜਾਂ ਸਾਰਾ ਉਹ ਚੀਜ਼ ਦਾ ਸਾਰਾ ਬਹੁਤ ਧਿਆਨ ਰੱਖਿਆ ਜਾਂਦਾ। ਇੱਕ ਦਿਨ ਸਾਡਾ ਸਾਲਾਸਰ ਧਾਮ ਸਟੇ ਹੁੰਦਾ, ਉਹਦੇ ਰਾਮ ਜਾਨਕੀ ਮੰਦਿਰ ਸਾਰਾ ਅਸੀਂ ਅੰਜਨੀ ਮਾਤਾ ਮੰਦਿਰ ਸਾਰਾ ਉੱਥੇ ਦਰਸ਼ਨ ਕਰਕੇ ਨੈਕਸਟ ਡੇ ਸਾਡਾ ਸਵੇਰੇ ਅਸੀਂ ਨਿਕਲਦੇ ਹਾਂ ਉੱਥੋਂ ਸਿੱਧਾ ਸਾਲਾਸਰ ਧਾਮ ਖਾਟੂ ਸ਼ਾਮ ਚਲੇ ਜਾਂਦੇ ਤੇ ਸ਼ਾਮ ਦੇ ਸਾਡੇ ਦਰਸ਼ਨ ਇੱਛਾਪੂਰਨ ਬਾਲਾ ਜੀ ਹੁੰਦੇ, ਉੱਥੋਂ ਦੀ ਅਸੀਂ ਫਿਰ ਵਾਪਸੀ ਚੱਲਦੇ, ਫਿਰ ਸਵੇਰੇ ਲੁਧਿਆਣਾ ਪਹੁੰਚਦੇ।
20 ਜੂਨ ਨੂੰ ਜਿਹੜੀ ਯਾਤਰਾ ਜਾ ਰਹੀ ਹੈ ਸਾਲਾਸਰ ਬਾਲਾ ਜੀ, ਖਾਟੂ ਸ਼ਾਮ ਔਰ ਇੱਛਾ ਪੂਰਨ ਬਾਲਾ ਜੀ, ਜਲਦੀ ਤੋਂ ਜਲਦੀ ਆਪਣੀ ਬੁਕਿੰਗਸ ਕਰਵਾ ਲਓ, ਬਹੁਤ ਲਿਮਟਿਡ ਸੀਟਸ ਨੇ।
ਤਾਂ ਸਰ ਇਸ ਵਾਰੀ ਕਿੱਥੇ ਕਿੱਥੇ ਜਿਹੜੀ ਯਾਤਰਾ ਜਾ ਰਹੀ ਹੈ ਤੇ ਕਿਸ ਤਰੀਕੇ ਨਾਲ ਜਿਹੜੀ ਸਾਰੀ ਵਿਵਸਥਾ ਰਹੂਗੀ, ਉਹ ਸਾਡੇ ਨਾਲ ਸਾਂਝੀਆਂ ਕਰੋ।
ਇਸ ਵਾਰ ਸਰ ਸਭ ਤੋਂ ਪਹਿਲੀ ਯਾਤਰਾ ਜਿਹੜੀ ਸਾਡੀ ਜੂਨ ਦੇ ਵਿੱਚ ਜਾ ਰਹੀ ਹੈ, 20 ਜੂਨ ਨੂੰ ਜਾ ਰਹੀ ਹੈ ਸਾਲਾਸਰ ਬਾਲਾ ਜੀ, ਖਾਟੂ ਸ਼ਾਮ ਔਰ ਇੱਛਾ ਪੂਰਨ ਬਾਲਾ ਜੀ। ਇਹ 20 ਜੂਨ ਦੀ ਯਾਤਰਾ ਰਹੇਗੀ, 23 ਜੂਨ ਦੀ ਵਾਪਸੀ ਰਹੇਗੀ। ਇਹ ਜਿਵੇਂ ਹਰ ਮਹੀਨੇ ਦੀ ਯਾਤਰਾ ਹੁੰਦੀ ਹੈ ਸਾਡੀ, ਇਹ 3 ਦਿਨਾਂ ਦੀ ਯਾਤਰਾ ਹੁੰਦੀ ਹੈ, ਇੱਕ ਦਿਨ ਦਾ ਸਟੇ ਹੁੰਦਾ ਵਿੱਚ ਸਾਲਾਸਰ ਬਾਲਾ ਜੀ ਦਾ ਜੀ।
ਤਾਂ ਜਿਵੇਂ ਸਭ ਤੋਂ ਪਹਿਲਾਂ ਗੱਲ ਕੀਤੀ ਕਿ ਜਿਹੜੇ ਇੱਛਾ ਪੂਰਤੀ ਬਾਲਾ ਜੀ ਤੇ ਸਾਲਾਸਰ ਧਾਮ ਜਿਹੜੀ ਕਿ ਯਾਤਰਾ ਜਾਊਗੀ 20 ਜੂਨ ਨੂੰ, ਤੇ ਉਸ ਦੀ ਵਿਵਸਥਾ ਕਿਸ ਤਰੀਕੇ ਨਾਲ ਰਹੇਗੀ, ਕੀ ਕੀ ਜਿਹੜੀ ਸਹੂਲੀਅਤ ਹੈ ਜਿਹੜੀ ਯਾਤਰਾ ਨਿਵਾਸੀਆਂ ਨੂੰ ਮਿਲੂਗੀ ਉੱਥੇ?
ਉਸ ਦੀ ਵਿਵਸਥਾ ਦੇਖੋ, ਹਰ ਮਹੀਨੇ ਜਿਹੜੇ ਯਾਤਰੀ ਜਾਂਦੇ ਉਹਨਾਂ ਨੂੰ ਪਤਾ ਡੀਲਕਸ ਬੱਸਿਸ ਰਹਿੰਦੀਆਂ, 2x2 buses ਹੁੰਦੀਆਂ ਵੋਲਵੋ। ਉਸ ਤੋਂ ਬਾਅਦ ਉੱਥੇ ਦੀ ਸਟੇ ਆ ਜਿਹੜੀ ਉਹ ਫੈਮਿਲੀ ਵਾਈਜ਼ ਰਹਿੰਦੇ ਆ ਰੂਮ ਸਾਰੇ ਬੜੇ ਅੱਛੇ ਰੂਮਸ ਹੁੰਦੇ ਆ, ਲਗਜ਼ਰੀ ਰੂਮ ਹੁੰਦੇ ਸਾਲਾਸਰ ਬਾਲਾ ਜੀ। ਉਹ ਪਰ ਫੈਮਿਲੀ ਅਸੀਂ ਸਿੰਗਲ ਸੀਟਸ ਵੈਸੇ ਅਵੋਇਡ ਕਰਦੇ ਆ ਕਿ ਕੋਈ ਅਨਨੋਨ ਬੰਦਿਆਂ ਨੂੰ ਲੈ ਕੇ ਨਹੀਂ ਜਾਂਦੇ, ਸਾਰੇ ਫੈਮਿਲੀ ਵਾਲਾ ਮਾਹੌਲ ਹੁੰਦਾ ਬੱਸ ਦਾ ਤੇ ਸਿੰਗਲ ਸੀਟਸ ਹੁੰਦੀਆਂ ਨਹੀਂ, ਉਹ ਫੈਮਿਲੀ ਵਾਈਜ਼ ਹੀ ਰੂਮਸ ਰਹਿੰਦੇ ਆ। ਅੱਛਾ ਖਾਣ ਪੀਣ ਦਾ ਅਰੇਂਜਮੈਂਟ ਹੁੰਦਾ, ਸਾਰਾ ਸਾਡੇ ਵੱਲੋਂ ਹੀ ਹੁੰਦਾ ਅਰੇਂਜਮੈਂਟ। ਤੇ
ਆਪਾਂ ਦੇਖਦੇ ਹਾਂ ਵੀ ਜਿਵੇਂ ਕਈ ਯਾਤਰਾ ਲੈ ਕੇ ਜਾਂਦੇ ਨੇ, ਉਹ ਆਪ ਆਪਣਾ ਸਟੇ ਕਰਦੇ ਕਿਤੇ, ਸਾਰੀ ਕੁਕਿੰਗ ਕਰਦੇ, ਪਰ ਤੁਹਾਡੇ ਵੱਲੋਂ ਜਿਹੜੀ ਸਾਰੀ ਫੂਡ ਦੀ ਜਿਹੜੀ ਹੁੰਦੀ ਹੈ ਫੈਸਿਲਿਟੀ ਹੁੰਦੀ ਆ, ਹੋਟਲ ਦੇ ਵਿੱਚ ਹੁੰਦੀ ਆ ਜਾਂ ਕਿਸੇ ਵਧੀਆ ਰੈਸਟੋਰੈਂਟ ਦੇ ਵਿੱਚ ਹੁੰਦੀ ਆ, ਉਹਨੂੰ ਕਿਸ ਤਰੀਕੇ ਨਾਲ ਮੀਨਸ ਜਿਹੜੇ ਸੰਗਤ ਆ ਉਹ ਪਸੰਦ ਕਰਦੀ ਹੈ?
ਜੈ ਸ਼੍ਰੀ ਰਾਧੇ ਜੀ। ਜਿਹੜੀ ਸਾਡੇ ਵੱਲੋਂ ਫੂਡ ਦੀ ਫੈਸਿਲਿਟੀ ਹੁੰਦੀ ਹੈ, ਉਹ ਸਾਡੀ ਆਲਮੋਸਟ ਸਾਡੀ ਆਪਣਾ ਵਧੀਆ ਰੈਸਟੋਰੈਂਟਸ ਦੇ ਵਿੱਚ ਜਾਂ ਜਿੱਥੇ ਅਸੀਂ ਰੁਕਦੇ ਹਾਂ, ਉੱਥੇ ਸਾਰੀ ਪ੍ਰੋਵਾਈਡ ਕੀਤੀ ਜਾਂਦੀ ਹੈ। ਫੂਡ ਸਾਰਾ ਸਾਤਵਿਕ ਹੁੰਦਾ, ਵਿਦਆਊਟ ਅਨੀਅਨ ਗਾਰਲਿਕ ਹੁੰਦਾ ਤੇ ਵਧੀਆ ਰੈਸਟੋਰੈਂਟਸ ਦੇ ਵਿੱਚ ਸਾਰਾ ਵਧੀਆ ਜਿੱਥੇ ਸਿਟਿੰਗ ਅਰੇਂਜਮੈਂਟ ਹੁੰਦਾ ਹੈ, ਪ੍ਰੋਪਰ ਏਸੀ ਹੁੰਦੇ ਆ ਸਾਰੇ, ਵਧੀਆ ਵਾਸ਼ਰੂਮਸ, ਜਿੱਥੇ ਕਿਸੇ ਨੂੰ ਆਉਣ ਜਾਣ ਦੀ ਕਿਸੇ ਨੂੰ ਦਿੱਕਤ ਨਾ ਹੋਵੇ, ਕਿਉਂਕਿ ਲੇਡੀਜ਼ ਤੁਹਾਨੂੰ ਪਤਾ ਸਾਡੇ ਨਾਲ ਲੇਡੀਜ਼ ਸਵਾਰੀ ਫੈਮਿਲੀ ਜ਼ਿਆਦਾ ਹੁੰਦੀ ਹੈ ਤੇ ਉੱਠਣ ਬੈਠਣ ਦੀ ਜਾਂ ਸਾਰਾ ਉਹ ਚੀਜ਼ ਦਾ ਸਾਰਾ ਬਹੁਤ ਧਿਆਨ ਰੱਖਿਆ ਜਾਂਦਾ। ਬੱਸਿਸ ਤੁਹਾਨੂੰ ਪਤਾ ਹੀ ਹੈ 2x2 ਰਹਿੰਦੀਆਂ ਔਰ ਵਧੀਆ ਹੋਟਲ ਰਹਿੰਦਾ, ਪਰ ਫੈਮਿਲੀ ਦੇ ਹਿਸਾਬ ਨਾਲ ਰੂਮ ਰਹਿੰਦਾ। ਔਰ ਜਿਹੜਾ ਹੁਣ ਅਸੀਂ 20 ਜੂਨ ਨੂੰ ਜਾ ਰਹੇ ਹਾਂ, ਉਹਦੇ ਵਿੱਚ ਤੁਸੀਂ ਇਹ ਦੇਖੋ, ਸਟਾਰਟਿੰਗ ਸਾਡਾ ਹੁੰਦਾ ਦੋ ਜਾਂਟੀ ਬਾਲਾ ਜੀ ਮਹਾਰਾਜ ਚੋਂ ਅਸੀਂ ਯਾਤਰਾ ਸ਼ੁਰੂ ਕਰਦੇ, ਜਿਹਦੇ ਬਾਰੇ ਸ਼ਾਇਦ ਤੁਹਾਨੂੰ ਮਤਲਬ ਉਹਦਾ ਇਤਿਹਾਸ ਮਤਲਬ ਇਹ ਹੈ ਕਿ ਉੱਥੇ ਦੀ ਜਿਹੜੀ ਪਹਿਲੀ ਇੱਟ, ਜਿਹੜੀ ਆਪਣੇ ਰਾਮ ਲੱਲਾ ਜੀ ਦਾ ਮੰਦਿਰ ਬਣਿਆ, ਉੱਥੇ ਦੀ ਪਹਿਲੀ ਇੱਟ ਉੱਥੋਂ ਦੀ ਗਈ ਸੀ।
ਅੱਛਾ ਜੀ।
ਜਿਹੜਾ ਆਪਣਾ ਦੋ ਜਾਂਟੀ ਬਾਲਾ ਜੀ ਮੰਦਿਰ ਹੈਗਾ, ਜਿਹੜਾ ਆਪਣਾ ਫਤਿਹਪੁਰ ਦੇ ਵਿੱਚ ਹੈਗਾ, ਸਾਲਾਸਰ ਧਾਮ ਤੋਂ ਥੋੜ੍ਹੀ ਦੇਰ ਪਹਿਲਾਂ। ਤੇ ਇੱਕ ਦਿਨ ਸਾਡਾ ਸਾਲਾਸਰ ਧਾਮ ਸਟੇ ਹੁੰਦਾ, ਉਹਦੇ ਰਾਮ ਜਾਨਕੀ ਮੰਦਿਰ ਸਾਰਾ ਅਸੀਂ, ਅੰਜਨੀ ਮਾਤਾ ਮੰਦਿਰ ਸਾਰਾ ਉੱਥੇ ਦਰਸ਼ਨ ਕਰਕੇ ਨੈਕਸਟ ਡੇ ਸਾਡਾ ਸਵੇਰੇ ਅਸੀਂ ਨਿਕਲਦੇ ਆ ਉੱਥੋਂ ਸਿੱਧਾ ਸਾਲਾਸਰ ਧਾਮ ਖਾਟੂ ਸ਼ਾਮ ਚਲੇ ਜਾਂਦੇ ਤੇ ਸ਼ਾਮ ਦੇ ਸਾਡੇ ਦਰਸ਼ਨ ਇੱਛਾਪੂਰਨ ਬਾਲਾ ਜੀ ਹੁੰਦੇ। ਉੱਥੋਂ ਦੀ ਅਸੀਂ ਫਿਰ ਵਾਪਸੀ ਚੱਲਦੇ, ਫਿਰ ਸਵੇਰੇ ਲੁਧਿਆਣਾ ਪਹੁੰਚਦੇ।
20 ਜੂਨ ਨੂੰ ਜਿਹੜੀ ਯਾਤਰਾ ਜਾ ਰਹੀ ਹੈ ਸਾਲਾਸਰ ਬਾਲਾ ਜੀ, ਖਾਟੂ ਸ਼ਾਮ ਔਰ ਇੱਛਾ ਪੂਰਨ ਬਾਲਾ ਜੀ, ਜਲਦੀ ਤੋਂ ਜਲਦੀ ਆਪਣੀ ਬੁਕਿੰਗਸ ਕਰਵਾ ਲਓ, ਬਹੁਤ ਲਿਮਟਿਡ ਸੀਟਸ ਨੇ। ਨੀਚੇ ਦਿੱਤੇ ਹੋਏ ਆ ਸਾਡੇ ਕਮੈਂਟਸ ਦੇ ਵਿੱਚ ਨੰਬਰ ਦਿੱਤੇ ਹੁੰਦੇ ਆ, ਮੇਰਾ, ਪੰਕਜ ਜੀ ਦਾ, ਸਿਟੀ ਹੈਡਲਾਈਨਸ ਆਫਿਸ ਦਾ, ਔਰ ਜਲਦੀ ਤੋਂ ਜਲਦੀ ਆਪਣੀ ਸੀਟਸ ਬੁੱਕ ਕਰਵਾ ਲਓ।